ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਪਸ਼ੂਆਂ ਦਾ ਵੀ ਬਿਲਡਿੰਗਾਂ ਦਾ ਵੀ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਆਫ ਦੀ ਘੜੀ ਵਿੱਚ ਖੜੇ ਆ ਇੱਕ ਦੂਸਰੇ ਨਾਲ ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ رابطہ ਹੋ ਸਕੇ ਕਰਕੇ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ ਗਾਂ ਪਹੁੰਚਾਇਆ ਜਾ ਸਕਦੇ ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਫ ਦੇ ਕੇ ਹਮੇਸ਼ਾ ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ ਉਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਆਫ ਦੀ ਘੜੀ ਵਿੱਚ ਉੱਥੇ ਵੀ ਆਪਾਂ ਖੜੇ ਹਾਂ ਦੇਸ਼ ਵਿੱਚ ਵੀ ਖੜੇ ਅੱਜ ਸਾਡੇ ਪੰਜਾਬ ਦੇ ਲੋਕਾਂ ਪੰਜਾਬੀ ਭਰਾਵਾਂ ਤੇ ਬਹੁਤ ਵੱਡੀ ਵਿਵਤਾ ਬਣੀ ਪਈ ਹੈ ਤੋਂ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ ਕੇ ਇਹ ਮਜ਼ਾਦ ਵੀ ਕਰਦੇ ਹੈ